ਆ ਪੁਲ ਦੇ ਹੇਠਾਂ ਭਰਿਆ ਪਾਣੀ ਰਿਕਸ਼ੇ ਵਾਲੇ ਦੀ ਜਾਨ ਲੈ ਗਿਆ। ਔਰ ਦੱਸ ਦਈਏ ਕਿ ਬਹੁਤ ਸਾਰੇ ਪੁਲਾਂ ਦੇ ਹੇਠਾਂ ਬਰਸਾਤ ਦਾ ਪਾਣੀ ਭਰ ਜਾਂਦਾ ਹੈ, ਤਾਂ ਫਿਰ ਉੱਥੇ ਕੁਝ ਹਾਸੋ ਹੀਣੀਆਂ ਗੱਲਾਂ ਬਣ ਜਾਂਦੀਆਂ, ਤਾਂ ਕੁਝ ਮਹਿਕਮੇ ਤੇ ਕੁਝ ਅਫਸਰ ਟਾਲ ਮਟੋਲ ਕਰਦੇ ਨਜ਼ਰ ਆਉਂਦੇ ਆ। ਬਹੁਤ ਸਾਰੇ ਅਫਸਰ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਸ ਨੂੰ ਛੱਡਦੇ ਨਜ਼ਰ ਆਉਂਦੇ ਆ ਔਰ ਕਹਿ ਦਿੰਦੇ ਆ ਕਿ ਫਲਾਣੇ ਮਹਿਕਮੇ ਦੀ ਜ਼ਿੰਮੇਵਾਰੀ ਆ, ਫਲਾਣੇ ਬੰਦੇ ਦੀ ਜ਼ਿੰਮੇਵਾਰੀ ਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਆਪ ਤੁਸੀਂ ਜ਼ਿੰਮੇਵਾਰ ਅਫਸਰ ਹੋ ਜਾਂ ਨਹੀਂ, ਇਹ ਜ਼ਰੂਰ ਕਲੀਅਰ ਕਰਿਆ ਕਰੋ। ਔਰ ਦੱਸ ਦਈਏ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਪਾਣੀ ਪੁਲ ਦੇ ਹੇਠਾਂ ਭਰ ਜਾਂਦੇ ਆ ਬਰਸਾਤ ਆਉਣ ਕਾਰਨ, ਕਿਉਂਕਿ ਹੇਠਾਂ ਕਈ ਵਾਰ ਸੀਵਰੇਜ ਬੰਦ ਹੋ ਜਾਂਦਾ ਹੈ ਔਰ ਬਲੌਕ ਹੋ ਜਾਂਦਾ, ਕਿਉਂਕਿ ਬਹੁਤ ਸਾਰਾ ਲੀਰ ਪਰਾਂਦਾ, ਕੱਪੜਾ, ਕੂੜਾ ਵਿੱਚ ਅਟਕ ਜਾਂਦਾ। ਤਾਂ ਇਸ ਵਿੱਚ ਇੱਕ ਵਾਰ ਦੱਸ ਦਈਏ ਕਿ ਇਹ ਹਾਦਸੇ ਤਾਂ ਵਾਪਰਦੇ ਜ਼ਰੂਰ ਹੈ, ਪਰ ਕਈ ਹਾਦਸੇ ਬਿਨਾਂ ਖਬਰਾਂ ਤੋਂ ਬਾਹਰ ਨਹੀਂ ਆਉਂਦੇ, ਅੰਦਰ ਹੀ ਗੋਲ ਮਟੋਲ ਹੋ ਜਾਂਦੇ ਆ ਔਰ ਪਤਾ ਨਹੀਂ ਨਾ ਜਾਣੇ ਕਿੰਨੇ ਹਾਦਸੇ ਪਹਿਲਾਂ ਹੋ ਗਏ ਹੋਣਗੇ। ਔਰ ਇਹ ਦੱਸ ਦਈਏ ਕਿ ਰਾਤ ਵੇਲੇ ਕੋਈ ਰਿਕਸ਼ੇ ਵਾਲਾ ਦੱਸਦੇ ਆ ਕਿ ਇੱਥੋਂ ਨਿਕਲਿਆ, ਤਾਂ ਰਿਕਸ਼ੇ ਵਾਲਾ ਜਦੋਂ ਪੈਦਲ ਪਾਰ ਕਰ ਰਿਹਾ ਸੀ ਤਾਂ ਹੇਠਾਂ ਉਸ ਦੇ ਜੋ ਜਾਲ ਲੱਗਾ ਹੁੰਦਾ ਉਸ ਦੇ ਵਿੱਚ ਉਸ ਦਾ ਪੈਰ ਅਟਕਿਆ ਹੋਇਆ ਸੀ। ਜਦੋਂ ਇਸ ਨੂੰ ਕੱਢਿਆ ਗਿਆ ਤਾਂ ਉਸ ਦਾ ਪੈਰ ਅਟਕਿਆ ਹੋਇਆ ਸੀ। ਜੋ ਵੀਡੀਓ ਵਾਇਰਲ ਹੋ ਰਹੀ ਆ ਉਸ ਵਿੱਚ ਦੱਸਿਆ ਜਾ ਰਿਹਾ। ਤਾਂ ਰਿਕਸ਼ੇ ਵਾਲੇ ਤੋਂ ਨਿਕਲਿਆ ਨਹੀਂ ਗਿਆ, ਤਾਂ ਉਹ ਰਿਕਸ਼ੇ ਵਾਲਾ ਵਿੱਚ ਹੀ ਦਮ ਛੱਡ ਗਿਆ। ਤਾਂ ਪਾਣੀ ਦੇ ਵਿੱਚ ਰਿਕਸ਼ੇ ਵਾਲਾ ਪੂਰਾ ਹੋ ਗਿਆ ਔਰ ਉਸ ਦੀਆਂ ਇਹ ਤਸਵੀਰਾਂ ਜਿਹੜੀਆਂ ਉਹ ਬਾਹਰ ਆ ਗਈਆਂ। ਤਸਵੀਰਾਂ ਦੇ ਉੱਤੋਂ ਐਵੇਂ ਜ਼ਾਹਿਰ ਹੁੰਦਾ ਕਿ ਜਿਵੇਂ ਬਠਿੰਡੇ ਸ਼ਹਿਰ ਦੀਆਂ ਹੋਣ, ਲੇਕਿਨ ਫਿਲਹਾਲ ਪੂਰੀ ਜਾਣਕਾਰੀ ਆਪਣੇ ਕੋਲ ਨਹੀਂ ਪਹੁੰਚੀ ਕਿ ਇਹ ਕਿੱਥੋਂ ਦੀਆਂ ਨੇ। ਕਿਤੋਂ ਦਾ ਵੀ ਹੋਵੇ, ਲੇਕਿਨ ਇਨਸਾਨੀ ਰੂਹ ਹੈ, ਇਸ ਦੁਨੀਆ ਤੋਂ ਚਲੀ ਗਈ। ਔਰ ਇਸ ਸਰਕਾਰ ਦੇ ਸਿਸਟਮ ਦੇ ਹਾਲਾਤਾਂ ਨੂੰ ਵੇਖਦੇ ਹੋਏ ਕੀ ਕਹੋਗੇ ਤੁਸੀਂ? ਇਸ ਨੂੰ ਤਰਸਦੀ ਤੁਰ ਗਈ, ਇਸ ਦੀ ਜੋ ਜਾਨ ਹੈ ਉਹ ਚਲੀ ਗਈ, ਕਿਉਂਕਿ ਉਸ ਨੇ ਬੜਾ ਸਮਾਂ ਸੰਘਰਸ਼ ਕੀਤਾ ਹੋਵੇਗਾ, ਬੜਾ ਸਮਾਂ ਉਸਨੇ ਸਰਕਾਰਾਂ ਵੱਲ ਵੇਖਿਆ ਹੋਵੇਗਾ ਕਿ ਸਰਕਾਰਾਂ ਨੇ ਬਹੁਤ ਵਿਕਾਸ ਕਰ ਦੇਣੇ ਆ, ਤਾਂ ਸਰਕਾਰਾਂ ਨੇ ਦਿਨ ਚੰਗੇ ਲਿਆ ਦੇਣੇ ਆ। ਇੱਕ ਸਰਕਾਰ ਆਈ ਸੀ, ਉਹ ਕਹਿੰਦੀ ਸੀ ਕਿ ਪੰਦਰਾਂ ਪੰਦਰਾਂ ਲੱਖ ਰੁਪਇਆ ਤੁਹਾਡੇ ਖਾਤਿਆਂ ਵਿੱਚ ਪਾ ਦੇਣਾ। ਇਹ ਵਿਚਾਰਾ ਪੰਦਰਾਂ ਲੱਖ ਹੀ ਉਡੀਕਦਾ ਉਡੀਕਦਾ ਤੁਰ ਗਿਆ। ਇੱਕ ਸਰਕਾਰ ਆਈ, ਉਹ ਕਹਿੰਦੀ ਕਿ ਨਸ਼ਾ ਖਤਮ ਕਰ ਦੇਣਾ, ਤਾਂ ਇਹ ਵਿਚਾਰਾ ਨਸ਼ੇ ਦੀ ਉਡੀਕ ਕਰਦਾ ਹੀ ਤੁਰ ਗਿਆ ਕਿ ਨਸ਼ਾ ਖਤਮ ਹੋ ਜਾਣਾ, ਸ਼ਾਇਦ ਮੇਰੇ ਜਨਮ ਦੇ ਵਿੱਚ ਵਿੱਚ ਹੀ ਖਤਮ ਹੋ ਜਾਵੇ। ਔਰ ਕਈ ਸਰਕਾਰਾਂ ਇੱਥੇ ਆ ਗਈਆਂ ਜਿਨ੍ਹਾਂ ਨੇ ਇਹ ਵੀ ਵਾਅਦੇ ਕੀਤੇ ਕਿ ਹਰ ਘਰ ਵਿੱਚ ਹਰ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀਆਂ ਮਿਲਣਗੀਆਂ, ਤਾਂ ਇਹ ਵਿਚਾਰਾ ਇਹ ਵੇਖਦਾ ਹੀ ਤੁਰ ਗਿਆ ਕਦੋਂ ਇਹਦੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ। ਹੁਣ ਇਹ ਰਿਕਸ਼ੇ ਵਾਲੇ ਦੀ ਗੱਲ ਕਰੀਏ ਤਾਂ ਰਿਕਸ਼ੇ ਵਾਲਾ ਇਸੇ ਤਰ੍ਹਾਂ ਦੇ ਕੁਝ ਹਾਲਾਤਾਂ ਚੋਂ ਦੀ ਵਿਚਰਿਆ ਹੋਵੇਗਾ। ਔਰ ਆ ਤੁਸੀਂ ਵੇਖੋ ਤਸਵੀਰਾਂ ਕਿ ਪਾਣੀ ਭਰਿਆ ਪੁਲ ਦੇ ਅੰਦਰ। ਔਰ ਅਸੀਂ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਜਦੋਂ ਕਦੀ ਪੁਲ ਦੇ ਹੇਠਾਂ ਪਾਣੀ ਭਰਿਆ ਹੋਵੇ ਤਾਂ ਬਿਲਕੁਲ ਉੱਥੋਂ ਲਾਂਘਾ ਬੰਦ ਕਰ ਦਿਓ, ਨਾ ਲੰਘੋ ਉਸ ਦੇ ਵਿੱਚ ਦੀ, ਹੋ ਸਕਦਾ ਹੇਠਾਂ ਕੋਈ ਹੋਰ ਚੀਜ਼ ਵੀ ਪਈ ਹੋਵੇ, ਕਿਉਂਕਿ ਪਾਣੀ ਜ਼ਿਆਦਾ ਹੈ। ਪਾਣੀ ਜ਼ਿਆਦਾ ਹੋਣ ਕਾਰਨ ਹਾਦਸਾ ਵਾਪਰ ਸਕਦਾ ਹੈ। ਤਾਂ ਉਸ ਵੇਲੇ ਉਹ ਬਿਲਕੁਲ ਜਿਹੜਾ ਉਸ ਜਗ੍ਹਾ ਤੋਂ ਲੰਘਣਾ ਬ੍ਰੇਕਡਾਊਨ ਕਰ ਦਿਓ, ਕਿਉਂਕਿ ਉਸ ਜਗ੍ਹਾ ਦਾ ਰਸਤਾ ਬੰਦ ਕਰ ਦਿਓ। ਤਾਂ ਹੁਣ ਤੁਸੀਂ ਵੇਖੋ ਕਿ ਇਹ ਜੇ ਤਸਵੀਰਾਂ ਬਠਿੰਡੇ ਦੀਆਂ ਤਾਂ ਤੁਸੀਂ ਸਹੀ ਸੁਣ ਰਹੇ ਹੋ, ਤਾਂ ਜੇ ਹੋਰ ਕਿਤੋਂ ਦੀਆਂ ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ। ਔਰ ਜੇ ਇਹ ਜਾਣਕਾਰੀ ਸਾਡੀ ਬਠਿੰਡੇ ਤੱਕ ਪਹੁੰਚਦੀ ਆ ਤਾਂ ਫਿਰ ਬਠਿੰਡੇ ਵਾਲੇ ਜ਼ਰੂਰ ਇੱਕ ਵਾਰ ਕਮੈਂਟ ਕਰਨ ਕਿ ਵਾਕਈ ਇਹ ਤਸਵੀਰਾਂ ਬਠਿੰਡੇ ਦੀਆਂ। ਔਰ ਦੱਸ ਦਈਏ ਕਿ ਰਿਕਸ਼ੇ ਵਾਲਾ ਵਿਚਾਰਾ ਰਾਤ ਸਮੇਂ ਆਪਣੀ ਮਜ਼ਦੂਰੀ ਕਰਕੇ ਜਦ ਆਪਣੇ ਘਰ ਨੂੰ ਜਾ ਰਿਹਾ ਹੁੰਦਾ, ਤਾਂ ਜ਼ਿਆਦਾ ਬਾਰਿਸ਼ ਹੋਣ ਕਾਰਨ ਜਦੋਂ ਪੁਲ ਦੇ ਹੇਠਾਂ ਦੀ ਲੰਘਿਆ ਜਾਂਦਾ ਤਾਂ ਫਿਰ ਉਹ ਰਸਤਾ ਜਿਹੜਾ ਉਹ ਬਲੌਕ ਨਜ਼ਰ ਆਉਂਦਾ, ਤਾਂ ਪਾਣੀ ਭਰਿਆ ਨਜ਼ਰ ਆਉਂਦਾ, ਤਾਂ ਉਸ ਦਾ ਪੈਰ ਅਟਕ ਜਾਂਦਾ, ਕਿਉਂਕਿ ਹੇਠਾਂ ਜੰਗਲੇ ਲੱਗੇ ਹੁੰਦੇ ਆ ਪਾਣੀ ਨਿਕਲਣ ਵਾਸਤੇ ਸੀਵਰੇਜ ਦੇ, ਉਸ ਦੇ ਵਿੱਚ ਉਸ ਦਾ ਪੈਰ ਅਟਕ ਗਿਆ ਹੋਵੇਗਾ ਤਾਂ ਉਹ ਵਿਚਾਰੇ ਦੀ ਜਾਨ ਚਲੀ ਗਈ। ਤਾਂ ਹੁਣ ਤੁਸੀਂ ਤਸਵੀਰਾਂ ਵਿੱਚ ਕੀ ਕਹੋਗੇ, ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ ਔਰ ਕਿਹੜੇ ਸ਼ਹਿਰਾਂ ਦੇ ਅਫਸਰ ਆਪਣੀ ਜ਼ਿੰਮੇਵਾਰੀ ਸਮਝ ਰਹੇ ਆ? ਉਹ ਜ਼ਿੰਮੇਵਾਰੀ ਜ਼ਰੂਰ ਸਮਝਿਆ ਕਰੋ, ਉਹ ਕਿਸੇ ਮਹਿਕਮੇ ਦੇ ਅੰਡਰ ਹੋਵੇ, ਤੁਹਾਡੇ ਹੋਵੇ ਜਾਂ ਹੋਰ ਕਿਸੇ ਦੇ ਹੋਵੇ, ਤੁਸੀਂ ਵੀ ਸ਼ਹਿਰ ਦੇ ਨੁਮਾਇੰਦੇ ਹੋ, ਤੁਸੀਂ ਵੀ ਸ਼ਹਿਰ ਦੇ ਇੱਕ ਜ਼ਿੰਮੇਵਾਰ ਅਫਸਰ ਹੋ, ਤਾਂ ਤੁਹਾਨੂੰ ਵੀ ਕੋਈ ਜ਼ਿੰਮੇਵਾਰੀ ਮਿਲੀ ਹੋਈ ਆ, ਤਾਂ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਇਆ ਕਰੋ। ਔਰ ਵੇਖੋ ਕਿ ਇਹ ਜ਼ਿੰਮੇਵਾਰੀਆਂ ਜਿਹੜੀਆਂ ਕਿਹੜੇ-ਕਿਹੜੇ ਸ਼ਹਿਰ ਵਿੱਚ ਕੌਣ-ਕੌਣ ਨਿਭਾ ਰਿਹਾ ਤੇ ਕੌਣ ਟਾਲ ਮਟੋਲ ਕਰ ਰਿਹਾ। ਤਾਂ ਇਹ ਤਸਵੀਰਾਂ ਕਿਹੜੇ ਸ਼ਹਿਰ ਦੀਆਂ ਵਾਇਰਲ ਹੋ ਰਹੀਆਂ, ਇਸ ਬਾਰੇ ਅਜੇ ਕੰਫਰਮ ਨਹੀਂ ਹੋ ਸਕਿਆ। ਜੇ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਔਰ ਰਿਕਸ਼ੇ ਵਾਲੇ ਦੀ ਜਾਨ ਚਲੀ ਗਈ, ਉਸ ਦਾ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਔਰ ਵੇਖਦੇ ਹਾਂ ਕਿ ਅੱਗੇ ਪੁਲਾਂ ਦੇ ਉੱਤੇ ਕਿਹੜਾ-ਕਿਹੜਾ ਮਹਿਕਮਾ ਆ ਕੇ ਖੜਦਾ। ਜ਼ਰੂਰੀ ਨਹੀਂ ਆ ਕਿ ਇੱਕ ਮਹਿਕਮੇ ਨੇ ਖੜਨਾ ਹੁੰਦਾ, ਜਿਸ ਦੀ ਜ਼ਿੰਮੇਵਾਰੀ ਆ। ਜੇ ਬਿਜਲੀ ਵਿਭਾਗ ਦੀ ਤਾਰ ਟੁੱਟੀ ਆ ਤਾਂ ਬਾਕੀ ਮਹਿਕਮੇ ਦੇ ਅਫਸਰਾਂ ਦਾ ਵੀ ਖੜਨਾ ਫਰਜ਼ ਬਣਦਾ। ਜੇ ਬਿਜਲੀ ਮਹਿਕਮੇ ਦਾ ਅਫਸਰ ਲੇਟ ਪਹੁੰਚਦਾ ਤਾਂ ਬਾਕੀਆਂ ਦਾ ਉੱਥੇ ਖੜਨਾ ਫਰਜ਼ ਬਣਦਾ। ਤਾਂ ਇਸੇ ਤਰ੍ਹਾਂ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਸ਼ਹਿਰ ਦੇ ਨਾਗਰਿਕ ਹੁੰਦੇ ਹੋਏ, ਇਸ ਦੁਨੀਆ ਦੇ ਨਾਗਰਿਕ ਹੁੰਦੇ, ਇਸ ਇਲਾਕੇ ਦੇ ਨਾਗਰਿਕ ਹੁੰਦੇ ਹੋਏ ਤੁਹਾਨੂੰ ਇਹ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿੰਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।